ਹੈਲੋ ਜੀ, ਮੋਸਟ welcome ਆ ਜੀ ਸਭ ਮੇਰੇ ਨਿਊ vlog 'ਚ। ਤੇ ਮੈਂ ਬਹੁਤ ਟਾਈਮ ਬਾਅਦ ਅੱਜ vlog ਐਡਿਟ ਕਰਦੀ ਪਈ ਹਾਂ। ਤੇ ਅੱਜ ਮੈਂ ਗਈ ਸੀ ਇਕੱਲੀ ਹੋਈ ਬੱਸ ਤੇ ਕੰਮ ਤੇ, ਹਰਜਿੰਦਰ ਠੀਕ ਨਹੀਂ ਸੀਗੇ। ਮੈਂ ਕਿਹਾ ਚਲੋ ਤੁਹਾਨੂੰ ਬੱਸ ਦਾ ਸਫ਼ਰ ਦਿਖਾਉਂਦੇ ਹਾਂ। ਤੇ ਦੇਖੋ ਕਿੰਨਾ ਸੋਹਣਾ ਸ਼ਹਿਰ ਆ, ਮੀਂਹ ਪੈ ਕੇ ਹਟਿਆ ਹੋਇਆ। ਮੈਂ ਬੱਸ ਤੇ ਗਈ ਸੀ ਅੱਜ ਤੇ ਉਹ ਅੱਜ ਠੀਕ ਨਹੀਂ ਸੀਗੇ, ਤਾਂ ਕਰਕੇ। ਨਾਲੇ ਮੈਂ ਅੱਜ ਪਹਿਲੀ ਵਾਰ vlog 'ਚ ਆਈ ਹਾਂ, ਦੱਸਿਓ ਕਿਵੇਂ ਲੱਗਿਆ। ਜੇ ਵਧੀਆ ਲੱਗੀ ਤਾਂ ਵੀਡੀਓ ਤਾਂ ਮੈਨੂੰ ਜ਼ਰੂਰ ਦੱਸਿਓ ਤੇ ਫਿਰ ਮੈਂ ਅੱਗੇ ਤੋਂ ਵੀ ਕੋਸ਼ਿਸ਼ ਕਰੂੰਗੀ vlog 'ਚ ਆਉਣ ਦੀ। ਦੇਖੋ ਕਿੰਨੀ ਸੋਹਣੀ ਕੰਟਰੀ ਆ, ਇੱਥੇ ਇੱਦਾਂ ਦੀਆਂ ਬੱਸਾਂ ਚੱਲਦੀਆਂ ਨੇ। ਦੇਖੋ ਤੇ ਕਰੋ ਇੰਜੋਏ। ਬੱਸ ਇੰਨੀ ਤੇਜ਼ ਸੀ, ਨਿੱਕੀਆਂ ਨਿੱਕੀਆਂ ਬੱਸਾਂ ਹੁੰਦੀਆਂ ਇੱਥੇ, ਆਪਣੇ ਵਾਂਗੂ ਵੱਡੀਆਂ ਵੱਡੀਆਂ ਬੱਸਾਂ ਨਹੀਂ ਹੁੰਦੀਆਂ ਜਿਵੇਂ ਆਪਣੇ ਹੁੰਦੀਆਂ। ਤੇ ਇੱਥੇ ਨਿੱਕੀਆਂ ਨਿੱਕੀਆਂ ਜਿਹੀਆਂ ਹੁੰਦੀਆਂ ਮਿੰਨੀ ਬੱਸਾਂ ਜਿਹੀਆਂ, ਮੈਂ ਉਹਦੇ ਵਿੱਚ ਗਈ ਸੀ। ਤੇ ਸਾਰਾ ਕੰਮ ਅੱਜ ਮੈਂ ਬੱਸ 'ਤੇ ਕਰਿਆ ਸੀ। ਮੈਂ ਤਾਂ ਮੈਨੂੰ ਅੱਗੋਂ ਲੈਣ ਆ ਗਏ ਸੀ ਤੇ ਇਹ ਠੀਕ ਨਹੀਂ ਸੀਗੇ ਅੱਜ, ਤਾਂ ਕਰਕੇ। ਦੇਖੋ ਤੇ ਕਰੋ ਇੰਜੋਏ, ਕਿਵੇਂ ਲੱਗੀ ਵੀਡੀਓ। ਕਹਿੰਦੇ ਹੁੰਦੇ ਨੇ ਕਦੇ ਕਦੇ ਆਪ ਨੂੰ ਵੀ ਕੰਮ 'ਤੇ ਇਕੱਲਿਆਂ ਨੂੰ ਜਾਣਾ ਚਾਹੀਦਾ ਹੈ ਨਾ, ਪਤਾ ਲੱਗਦਾ ਸਾਰਾ ਕੁਛ। ਤੇ ਇਹ ਅੱਜ ਠੀਕ ਨਹੀਂ ਸੀਗੇ, ਤਾਂ ਕਰਕੇ ਮੈਂ ਆਈ ਸੀ ਕੰਮ 'ਤੇ। ਮੈਂ ਪਹਿਲੀ ਵਾਰ vlog ਵਿੱਚ ਆਈ ਹਾਂ, ਇਹਦੇ ਕਰਕੇ ਮੈਨੂੰ ਬੋਲਣਾ ਵੀ ਔਖਾ ਲੱਗਦਾ। ਤੇ ਕੋਸ਼ਿਸ਼ ਕਰਦੀ ਹਾਂ ਥੋੜ੍ਹੀ ਥੋੜ੍ਹੀ ਵੀ ਹੌਲੀ ਹੌਲੀ vlog ਦੇ ਵਿੱਚ ਆਉਣ ਲੱਗਾ, ਤਾਂ ਕਰਕੇ। ਦੱਸਿਓ ਕਿਵੇਂ ਲੱਗਿਆ, ਇੰਨੀ ਬੁਰੀ ਤਾਂ ਨਹੀਂ ਲੱਗਦੀ ਮੈਂ? ਬੱਸ ਬਹੁਤ ਤੇਜ਼ ਸੀ, ਨਿੱਕੀਆਂ ਨਿੱਕੀਆਂ ਬੱਸਾਂ ਬਹੁਤ ਤੇਜ਼ ਚੱਲਦੀਆਂ ਹੁੰਦੀਆਂ। ਉਹਦੇ ਦੇਖੋ। ਇੱਥੇ ਮੇਰੀ ਟੋਪੀ ਉੱਡ ਜਾਣੀ ਸੀ, ਹਵਾ ਬਾਹਲੀ ਤੇਜ਼ ਸੀ, ਟੋਪੀ ਉੱਡ ਜਾਣੀ ਸੀ, ਤਾਂ ਕਰਕੇ ਮੈਂ ਟੋਪੀ ਨੂੰ ਹੱਥ ਪਾ ਕੇ ਰੱਖਿਆ ਸੀ ਤੇ ਵੀ ਕਿਤੇ ਟੋਪੀ ਨਾ ਉੱਡ ਜੇ ਮੇਰੀ। ਦੇਖੋ ਕਿੰਨਾ ਸੋਹਣਾ ਲੱਗਦਾ।
ਰੀਅਲ 'ਚ ਨਹੀਂ ਇੰਨੀ ਸੋਹਣੀ ਲੱਗਦਾ, ਵੀਡੀਓ 'ਚ ਬਾਹਲਾ ਸੋਹਣੀ ਲੱਗਦੀ ਆ ਕੰਟਰੀ। ਦੇਖੋ ਕਿੰਨੀ ਸੋਹਣੀ ਲੱਗਦੀ ਆ, ਕਿੰਨੀ ਸਫਾਈ ਆ, ਕਿੰਨਾ ਕੁਛ ਵਧੀਆ ਨਾ। ਰੀਅਲ ਜਿਹੀ 'ਚ ਤਾਂ ਮੈਨੂੰ ਨੋਰਮਲ ਜਿਹੀ ਲੱਗਦੀ ਹੁੰਦੀ ਆ, ਕਾਮਨ ਜਿਹੀ, ਪਤਾ ਨਹੀਂ ਅਸੀਂ ਰੋਜ਼ ਹੀ ਇੱਥੇ ਫਿਰਦੇ ਹਾਂ ਤਾਂ ਕਰਕੇ ਲੱਗਦਾ। ਵੀਡੀਓ 'ਚ ਬਾਹਲੀ ਸੋਹਣੀ ਲੱਗਦੀ ਆ, ਮੈਨੂੰ ਖੁਦ ਨੂੰ ਵੀ ਸੋਹਣੀ ਲੱਗੀ ਜਾਂਦੀ ਆ ਵੀਡੀਓ 'ਚ, ਪਤਾ ਨਹੀਂ। ਸਾਡੀ ਮਰਸਡੀ ਦੇਖ ਕਿੰਨੀ ਤੇਜ਼ ਚੱਲਦੀ ਆ। ਆਪਣੇ ਇੰਡੀਆ ਕਹਿੰਦੇ ਹੁੰਦੇ ਆਗੇ ਵੀ ਜੇ ਬੱਸ 'ਤੇ ਆਏ ਆ ਵੀ ਕਾਹਤੇ ਆਏ ਆ, ਜੇ ਕੋਈ ਬੰਦਾ ਬੱਸ 'ਤੇ ਆਵੇ ਕਹਿੰਦਾ 25 ਲੱਖ ਵਾਲੀ 'ਤੇ ਆਏ ਆ। ਉਹੀ ਕੰਮ ਅੱਜ ਮੇਰਾ। ਦੇਖ ਲਓ, ਉੱਧਰ ਮੇਰੀ ਮਰਸਡੀ ਜਾਂਦੀ ਆ। ਵੈਸੇ ਊਂ ਵਧੀਆ ਹੈਗਾ, ਪਤਾ ਇਹ ਬੱਸਾਂ ਤੇਜ਼ ਬਹੁਤ ਚੱਲਦੀਆਂ, ਮਿੰਟ ਹੀ ਘਰੇ ਲਾ ਦਿੰਦੀਆਂ ਨੇ। ਦੇਖੋ ਕਿੰਨਾ ਸੋਹਣਾ ਲੱਗਦਾ ਵਿਊ, ਚੈੱਕ ਕਰੋ ਫਿਰ। ਆਹ ਦੇ। ਆਪ ਨੂੰ ਤਾਂ ਅਜੇ ਆਮ ਜਿਹੀ ਲੱਗਦੀ ਆ ਗੱਲ, ਵੀਡੀਓ 'ਚ ਬਾਹਲੀਆਂ ਸੋਹਣੀਆਂ ਲੱਗਦੀਆਂ ਨੇ। ਬਿਲਡਿੰਗ ਕਿੰਨਾ ਵਧੀਆ। ਦੇਖੋ ਆਪਣੀ ਕੰਟਰੀ ਵੀ ਆ ਗਈ। ਇਹ ਨਹੀਂ ਕਹਿੰਦੀ ਵੀ ਆਪਣੀ ਕੰਟਰੀ ਮਾੜੀ ਆ ਨਾ, ਉੱਥੇ ਹੀ ਜੰਮੇ ਪਲੇ ਆ, ਪਰ ਸਫਾਈ ਦੇ ਪੱਖੋਂ ਇਹ ਕੰਟਰੀ 'ਚ ਬਹੁਤ ਜ਼ਿਆਦਾ ਸਫਾਈ ਆ ਅਤੇ ਸੁੱਖ ਸਹੂਲਤਾਂ ਵੀ ਵਧੀਆ ਨੇ ਸਾਰਾ ਕੁਛ। ਇੱਥੇ ਹਰਜਿੰਦਰ ਮੈਨੂੰ ਲੈਣ ਆ ਗਏ ਸੀ ਅਤੇ ਹੁਣ ਅਸੀਂ ਘਰੇ ਚੱਲਦੇ ਸੀ। ਇੱਥੇ ਮੈਂ ਆਹ ਨਿੱਕੀ ਜਿਹੀ ਜਿੱਪ ਜਿਹੀ 'ਚ ਉਤਰੀ ਸੀ ਬੱਸ 'ਚੋਂ, ਇਹਨਾਂ ਨੂੰ ਇੱਥੇ ਜਿੱਪ ਬੋਲਦੇ ਆ। ਅਤੇ ਹੁਣ ਮੈਨੂੰ ਇੱਥੋਂ ਲੈਣ ਆ ਗਏ ਸੀ ਅਤੇ ਬਸ ਇੱਥੋਂ ਥੋੜ੍ਹੀ ਦੂਰ ਹੀ ਆ ਸਾਡਾ ਘਰ, ਅਤੇ ਤਾਂ ਕਰਕੇ ਫਿਰ ਉਹ ਤੋਂ ਬਾਅਦ 'ਚ ਅਸੀਂ ਥੋੜ੍ਹਾ ਬਹੁਤਾ ਘਰ ਲਈ ਸਮਾਨ, ਗਰੋਸਰੀ ਲਈ ਅਤੇ ਬਸ ਫਿਰ ਘਰੇ ਚੱਲਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਓ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ। ਕੋਸ਼ਿਸ਼ ਕਰਾਂਗੇ ਕਿ ਡੇਲੀ vlog ਪਾਇਆ ਜਾਵੇ, ਪਰ ਥੋੜ੍ਹਾ ਜਿਹਾ ਨਾ ਕੰਮ ਦੇ ਕਰਕੇ ਪਾਇਆ ਨਹੀਂ ਜਾਂਦਾ, ਇੱਕ ਬੱਚਿਆਂ ਕਰਕੇ, ਬੱਚੇ ਨਿੱਕੇ ਆ ਨਾ, ਤਾਂ ਕਰਕੇ। ਉਦੋਂ ਬਾਅਦ 'ਚ ਮੈਂ ਅਤੇ ਇੰਦਰ ਨੇ ਥੋੜ੍ਹੀ ਬਹੁਤੀ ਗਰੋਸਰੀ ਲਈ ਆ, ਮੋਲ ਆ ਨਾ, ਅਤੇ ਇੱਥੋਂ ਆ ਦੇ। ਹੁਣ ਅਸੀਂ ਚੱਲਦੇ ਹਾਂ ਘਰ ਨੂੰ। Thank you sir video ਵੇਖਣ ਲਈ।